ਪੰਜਾਬ ਦੇ ਸਭ ਤੋਂ ਜ਼ਿਆਦਾ ਉਚਾਈ 'ਤੇ ਸਥਿਤ ਸ਼ਿਵ ਮੰਦਿਰ GAGAN JI DA TILLA ਵਿਖੇ ਸਾਉਣ ਮਹੀਨੇ ਵਿੱਚ ਕੁਦਰਤੀ ਨਜ਼ਾਰੇ ਵੀ ਦੇਖਣਯੋਗ ਹੁੰਦੇ ਹਨ। GAGAN JI DA TILLA ਵਿਖੇ ਸਾਉਣ ਮਹੀਨੇ ਦੀ 41 ਰੋਜ਼ਾ ਯਾਤਰਾ, ਜੋ ਕਿ 9 ਅਗਸਤ 2024 ਦਿਨ ਸ਼ੁੱਕਰਵਾਰ ਨੂੰ 25ਵੇਂ ਦਿਨ ਵਿੱਚ ਪ੍ਰਵੇਸ਼ ਕਰ ਗਈ। ਇਸ ਯਾਤਰਾ ਦੌਰਾਨ ਸ਼ਿਵ ਭਗਤਾਂ ਨੇ ਜਿੱਥੇ ਧਾਰਮਿਕ ਨਜ਼ਾਰੇ ਦੇਖੇ, ਉੱਥੇ ਹੀ ਕੁਦਰਤੀ ਨਜ਼ਾਰੇ ਵੀ ਬਹੁਤ ਮਨਮੋਹਕ ਨਜ਼ਰ ਆਏ। ਜ਼ਿਕਰਯੋਗ ਹੈ ਕਿ ਲਗਭਗ ਰੋਜ਼ ਹੀ ਸਵੇਰੇ ਹਲਕੀ ਹਲਕੀ ਬੂੰਦਾਬਾਂਦੀ ਹੁੰਦੀ ਰਹਿੰਦੀ ਹੈ ਅਤੇ ਟਿੱਲੇ ਤੋਂ ਆਲੇ ਦੁਆਲੇ ਦੇ ਪਹਾੜੀ ਜੰਗਲਾਂ ਦੀ ਹਰਿਆਲੀ ਦੇਖਣਯੋਗ ਹੁੰਦੀ ਹੈ। ਕਈ ਵਾਰ ਤਾਂ ਬੱਦਲ ਵੀ ਟਿੱਲੇ ਦੇ ਨਾਲ ਟਕਰਾ ਕੇ ਲੰਘਦੇ ਹਨ ਅਤੇ ਇਹ ਨਜ਼ਾਰਾ ਸ਼ਿਮਲਾ, ਮਨਾਲੀ ਵਰਗੇ ਹਿੱਲ ਸਟੇਸ਼ਨਾਂ ਨਾਲੋਂ ਵੀ ਘੱਟ ਨਹੀਂ ਹੁੰਦਾ।
ਨਮः ਸ਼ਿਵਾय ਸ਼ਿਵ ਕੋਟੇਸ਼ਵਰਾय ਸ਼ਿਵ ਕੋਟੇਸ਼ਵਰਾय ਹਰਿ ਹਰਿ ਭੋਲੇ।
ॐ सर्वे भवन्तु सुखिनः, सर्वे सन्तु निरामया, सर्वे भद्राणि पश्यन्तु, मा कश्चित् दुःखभाग् भवेत्। ॐ भगेन जगेमवयन्त देवाः।
जन्मानि वर्तमान्यासन्न ये हनागमहिमायत यत्र पूर्वे साध्याः सन्ति देवा। ॐ शान्तिः शान्तिः शान्तिः। बोलिए गौरी शंकर भगवान की जय। बोलिए उमापति महादेव की जय।
ਜੈਕਾਰਾ ਭੋਲੇ ਭੰਡਾਰੀ ਦਾ।
ਬੋਲ ਸਾਚੇ ਦਰਬਾਰ
ਕੀ ਜੈ। ਜੈਕਾਰਾ ਡਮਰੂ ਵਾਲੇ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮੇਰੇ ਲੱਡੂ ਗੋਪਾਲ ਜੀ ਦਾ।